ਕਿ ਏਅਰਪੋਰਟ ਅਥਾਰਟੀ ਆਫ ਇੰਡੀਆ, ਜਿਹੜਾ ਕਿ ਅਸੀਂ ਵੇਟ ਕਰ ਰਹੇ ਸੀ ਡੇਟ ਲਈ Halwara airport Halwara airport terminal ਦੀ ਇਨੋਗ੍ਰੇਸ਼ਨ ਲਈ, ਉਹ ਉਹਨਾਂ ਨੇ ਸਾਨੂੰ ਸਤਾਈ ਤਰੀਕ ਅੱਜ ਦੇ ਦਿੱਤੀ ਆ। ਸਾਡੇ ਮਾਨਯੋਗ ਪ੍ਰਧਾਨ ਮੰਤਰੀ ਜੀ ਇਹ ਕਰ ਰਹੇ ਆ, ਕੀ ਨਾਮ, ਇਨੋਗ੍ਰੇਸ਼ਨ। ਜੋ ਮੈਨੂੰ ਪਤਾ ਲੱਗਿਆ, ਹਲੇ ਤੱਕ ਆਨਲਾਈਨ ਕਰਨਗੇ ਇਨੋਗ੍ਰੇਸ਼ਨ ਔਰ ਇਹ ਤਿਆਰੀਆਂ ਚਾਲੂ ਹੋ ਗਈਆਂ Halwara Airport 'ਤੇ। ਸਤਾਈ ਜੁਲਾਈ, ਔਰ ਇਹਦੀਆਂ ਤਿਆਰੀਆਂ ਚਾਲੂ ਹੋ ਗਈਆਂ ਏਅਰਪੋਰਟ 'ਤੇ। ਏਅਰਪੋਰਟ ਅਥਾਰਟੀ ਆਫ ਇੰਡੀਆ ਦੀ ਜਿਹੜੀ ਇੱਥੇ ਆਮ ਹੈਗੀ ਹੈ, ਜਿਹੜੇ ਉਹ ਲਾਇਲ ਹੈਗੀ ਕੰਪਨੀ, ਉਹਨਾਂ ਦੇ ਜਿਹੜੇ ਸੀ ਈ ਓ ਹੈ ਉਹ ਵੀ ਉੱਥੇ ਹੈ। ਡੀ ਸੀ ਸਾਹਿਬ ਵੀ ਕੋਆਰਡੀਨੇਟ ਕਰ ਰਹੇ ਹੈ, ਸਾਰੀ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਕੋਆਰਡੀਨੇਟ ਕਰ ਰਹੀ ਹੈ ਔਰ ਇਹ ਸਤਾਈ ਤਰੀਕ ਨੂੰ ਟਰਮੀਨਲ ਇਨੋਗਰੇਟ ਹੋ ਜਾਏਗਾ। ਉਸ ਤੋਂ ਬਾਅਦ ਫਿਰ ਏਅਰ ਇੰਡੀਆ ਸਾਨੂੰ ਡੇਟ ਦੇਵੇਗੀ ਵੀ ਕਦੋਂ ਤੋਂ ਫਲਾਈਟ ਚਾਲੂ ਹੋਏਗੀ। ਉਹ ਤੁਹਾਨੂੰ ਫਿਰ ਅਸੀਂ ਇਨ ਦੀ ਮੀਨ ਵਾਈਲ ਜਿਹੜੀ ਵੀ ਡੇਟ ਆਏਗੀ, ਉਹ ਅਸੀਂ ਤੁਹਾਨੂੰ ਦੱਸ ਦਾਂਗੇ।